ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਸਿੱਖ ਪੰਥ ਦੀ ਨੀਂਹ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਰੱਖੀ ਅਤੇ ਇਸ ਪੰਥ ਨੂੰ ਖਾਲਸਾ ਪੰਥ ਬਣਾ ਕੇ ਮੁਕੰਮਲ ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤਾ ਹੈ। ਇਸ ਨਿਰਮਲ ਪੰਥ ਦਾ ਰਹਿਣ ਸਹਿਣ ਅਤੇ ਸੱਭਿਆਚਾਰ ਬਿਲਕੁਲ ਵਿਲੱਖਣ ਅਤੇ ਨਿਆਰਾ ਹੈ। ਇਸੇ ਵਿਲੱਖਣਤਾ ਦੇ ਤਹਿਤ ਹੀ ਸਾਡੇ ਜਿਹੜੇ ਦਿਨ ਤਿਉਹਾਰ ਨੇ, ਉਹ ਵੀ ਵਿਲੱਖਣ ਅਤੇ ਨਿਆਰੇ ਹਨ। ਇਹਨਾਂ ਦਿਨ ਤਿਉਹਾਰਾਂ ਦੇ ਵਿੱਚ ਹੀ ਹੋਲਾ ਮਹੱਲਾ ਖਾਲਸੇ ਦਾ ਕੌਮੀ ਤਿਉਹਾਰ ਹੈ, ਖਾਲਸਾ ਪੰਥ ਦਾ, ਜੋ ਕਿ ਵੱਡੇ ਪੱਧਰ ਦੇ ਉੱਤੇ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਹੈ। ਹੋਲੇ ਮਹੱਲੇ ਨੂੰ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਹੀ ਖਾਲਸੇ ਜਾਹੋ ਜਲਾਲ ਦੇ ਨਾਲ ਮਨਾਇਆ ਜਾਂਦਾ ਹੈ। ਇਸ ਵਾਰੀ ਹੋਲੇ ਮਹੱਲੇ ਦੀ ਪ੍ਰਾਰੰਭਤਾ 26 ਫਰਵਰੀ ਨੂੰ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ 26 ਫਰਵਰੀ ਨੂੰ ਰਾਤ ਦੇ 12 ਵਜੇ ਪੰਜ ਨਗਾਰਿਆਂ ਤੇ ਚੋਟ ਲਗਾ ਕੇ ਹੋਲੇ ਮਹੱਲੇ ਦੀ ਆਰੰਭਤਾ ਖਾਲਸਾਈ ਜਾਹੋ ਜਲਾਲ ਦੇ ਨਾਲ ਕੀਤੀ ਜਾਵੇਗੀ, ਜਿਸ ਦੇ ਪਹਿਲੇ ਪੜਾਅ ਤਹਿਤ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਕੀਰਤਪੁਰ ਸਾਹਿਬ 27 ਫਰਵਰੀ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਣਗੇ, ਜਿਹੜੇ ਕਿ 1 ਮਾਰਚ ਨੂੰ ਮੁਕੰਮਲ ਸੰਪੂਰਨ ਭੋਗ ਪਾਏ ਜਾਣਗੇ। ਦੂਜੇ ਪੜਾਅ ਦੇ ਤਹਿਤ ਹੀ ਹੋਲੇ ਮਹੱਲੇ ਨੂੰ ਮਨਾਉਂਦਿਆਂ ਹੋਇਆਂ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ 2 ਮਾਰਚ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਆਰੰਭ ਹੋਣਗੇ, ਜਿਹੜੇ ਕਿ ਸੰਪੂਰਨ ਤੌਰ ਤੇ ਭੋਗ 4 ਮਾਰਚ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਪਾਏ ਜਾਣਗੇ। ਤੋ ਹੋਲੇ ਮਹੱਲੇ ਨੂੰ ਮਨਾਉਣ ਦੇ ਲਈ 26 ਤਰੀਕ ਤੋਂ ਲੈ ਕੇ, 26 ਫਰਵਰੀ ਤੋਂ 4 ਮਾਰਚ ਤੱਕ ਸਿੱਖ ਸੰਗਤਾਂ ਨੇ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੂਰੇ ਖਾਲਸੇ ਜਾਹੋ ਜਲਾਲ ਦੇ ਨਾਲ ਔਰ ਪੂਰਨ ਗੁਰੂ ਦੇ ਜਾਬਤੇ ਦੇ ਵਿੱਚ ਰਹਿ ਕੇ ਪਹੁੰਚਣਾ ਹੈ। ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਹੈ ਕਿ ਆਪੋ ਆਪਣੇ ਟਰੈਕਟਰ ਟਰਾਲੀਆਂ ਨੂੰ ਚੰਗੀ ਤਰ੍ਹਾਂ ਸ਼ਿੰਗਾਰ ਕੇ ਔਰ ਇਹਨਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਲਗਾ ਕੇ ਜਾਂ ਆਪੋ ਆਪਣੇ ਸਾਧਨਾਂ ਤੇ ਆਪਾਂ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਪਹੁੰਚਣਾ ਹੈ, ਪੂਰਨ ਜਾਬਤੇ ਦੇ ਵਿੱਚ ਪਹੁੰਚਣਾ ਹੈ। ਇਹ ਠੀਕ ਹੈ ਕਿ ਗੁਰੂ ਦੀ ਬਾਣੀ ਨੂੰ ਸੁਣਦਿਆਂ, ਗੁਰੂ ਦੀ ਗੱਲ ਕਰਦਿਆਂ ਆਪਾਂ ਇੱਥੇ ਪਹੁੰਚਣਾ ਹੈ, ਚੜ੍ਹਦੀ ਕਲਾ ਦੇ ਨਾਲ ਪਹੁੰਚਣਾ ਹੈ, ਪਰ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਖਾਲਸਾ ਅਕਾਲ ਪੁਰਖ ਦੀ ਫੌਜ ਹੈ ਤੇ ਫੌਜ ਦਾ ਪਹਿਲਾ ਜਿਹੜਾ ਗੁਣ ਹੈ, ਉਹ ਜਾਬਤਾ ਹੈ। ਤੋ ਆਪਾਂ ਗੁਰੂ ਦੇ ਜਾਬਤੇ 'ਚ ਵੀ ਰਹਿਣਾ, ਖਾਲਸਾਈ ਜਾਹੋ ਜਲਾਲ ਦੀ ਭਾਵਨਾ ਰੱਖਣੀ, ਚੜ੍ਹਦੀ ਕਲਾ ਦੇ ਨਾਲ ਆਪਾਂ ਸਾਰਿਆਂ ਨੇ ਖਾਲਸੇ ਦੀ ਆਗਮਨ ਭੂਮੀ ਸ੍ਰੀ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਪਹੁੰਚਣਾ ਹੈ। ਜਿਵੇਂ ਪਹਿਲਾਂ ਵੀ ਆਖਿਆ ਗਿਆ ਸੀ, ਫੇਰ ਦੁਹਰਾਇਆ ਜਾਂਦਾ ਹੈ ਕਿ ਮੁਕੰਮਲ ਤੌਰ ਦੇ ਉੱਤੇ ਇੱਥੇ ਰੰਗਾਂ ਨੂੰ ਵੇਚਣ ਦੀ ਤੇ ਇੱਕ ਦੂਜੇ ਤੇ ਰੰਗਾਂ ਨੂੰ ਸੁੱਟਣ ਦੀ ਮੁਕੰਮਲ ਤੌਰ ਦੇ ਉੱਤੇ ਮਨਾਹੀ ਹੈ।
ਮੁਕੰਮਲ ਤੌਰ ਦੇ ਉੱਤੇ ਸ੍ਰੀ ਕੀਰਤਪੁਰ ਸਾਹਿਬ ਤੇ ਸ੍ਰੀ ਅਨੰਦਪੁਰ ਸਾਹਿਬ ਰੰਗ ਵੇਚਣ ਤੇ ਸੁੱਟਣ ਤੇ ਪਾਬੰਦੀ ਰਹੇਗੀ। ਸਮੂਹ ਸੰਗਤਾਂ ਨੇ ਇਸ ਗੁਰੂ ਆਸ਼ੇ ਨੂੰ, ਕਿਉਂਕਿ ਹੋਲੀ ਕੀਨੀ ਸੰਤ ਸੇਵ, ਸਾਡਾ ਹੋਲਾ ਮਹੱਲਾ ਤੇ ਸਾਡੀ ਹੋਲੀ ਵੀ ਆ, ਉਹ ਹੈ ਗੁਰਮੁਖਾਂ ਦੀ ਸੰਗਤ ਤੇ ਨਾਮ ਦਾ ਰੰਗ ਇੱਕ ਦੂਜੇ ਨੂੰ ਲਾਉਣਾ, ਗੁਰਬਾਣੀ ਦੇ ਰੰਗ ਦੇ ਵਿੱਚ ਗੜੁੱਚ ਹੋਣਾ। ਤੋ ਸਾਰਿਆਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਇਹ ਹੈ ਕਿ ਆਪਾਂ ਨਾ ਤੇ ਰੰਗ ਇੱਥੇ ਕਿਸੇ ਨੇ ਵੇਚਣਾ ਹੈ ਤੇ ਨਾ ਇੱਕ ਦੂਜੇ ਦੇ ਉੱਤੇ ਰੰਗ ਸੁੱਟਣਾ ਹੈ। ਸਿਰਫ ਹੋਲੇ ਮਹੱਲੇ ਦੇ ਮੌਕੇ ਤੇ ਜੋ ਨਿਹੰਗ ਫੌਜਾਂ ਨੇ ਉਹ ਇੱਕ ਮਰਿਆਦਾ ਦੇ ਵਿੱਚ ਥੋੜਾ ਜਿਹਾ ਇੱਕ ਦੂਜੇ ਦੇ ਉੱਤੇ ਗੁਲਾਲ ਸੁੱਟਦੇ ਨੇ, ਉਹ ਨਿਹੰਗ ਸਿੰਘਾਂ ਦੀ ਆਪਣੀ ਮਰਿਆਦਾ ਹੈ। ਪਰ ਆਮ ਸੰਗਤ ਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਰੰਗ ਸੁੱਟਣ ਦੇ ਉੱਤੇ, ਵੇਚਣ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਹੈ। ਆਪਾਂ ਆਪਣੇ ਕੌਮੀ ਤਿਉਹਾਰ ਨੂੰ ਗੁਰੂ ਦੀ ਭਾਵਨਾ ਤੇ ਆਸ਼ੇ ਦੇ ਮੁਤਾਬਕ ਮਨਾਈਏ, ਕਿਉਂਕਿ ਇੱਥੇ ਨਿਹੰਗ ਸਿੰਘ ਫੌਜਾਂ ਜੰਗੀ ਕਰਤੱਵ ਕਰਦੀਆਂ ਨੇ, ਖਾਲਸੇ ਜਾਹੋ ਜਲਾਲ ਦਾ ਪ੍ਰਗਟਾਵਾ ਕਰਦੀਆਂ ਨੇ, ਉਹਦਾ ਆਨੰਦ ਮਾਣੀਏ। ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸੇ ਦੀ ਜਨਮ ਭੂਮੀ, ਇੱਥੇ ਆਣ ਕੇ ਆਪਾਂ ਨਤਮਸਤਕ ਹੋਈਏ, ਗੁਰੂ ਦੀਆਂ ਖੁਸ਼ੀਆਂ ਮਾਣੀਏ। ਲਗਾਤਾਰ ਧਾਰਮਿਕ ਦੀਵਾਨ ਸਜਣਗੇ, ਜਿਹਦੇ ਵਿੱਚ ਗੁਰਬਾਣੀ ਦਾ ਕੀਰਤਨ, ਢਾਡੀ ਵਾਰਾਂ, ਕਵੀਸ਼ਰੀ ਅਤੇ ਗੁਰੂ ਕਾ ਇਤਿਹਾਸ ਸੁਣਾਇਆ ਜਾਣਾ। ਵੱਧ ਤੋਂ ਵੱਧ ਦੀਵਾਨਾਂ ਦੇ ਵਿੱਚ ਬੈਠੀਏ। ਗੁਰੂ ਕੀਆਂ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਬਹੁਤ ਗੁਰਮੁਖਾਂ ਵੱਲੋਂ ਲੰਗਰ ਲਗਾਏ ਜਾਂਦੇ ਹਨ। ਤੋ ਲੰਗਰਾਂ ਦੀ ਮਰਿਆਦਾ ਜੋ ਗੁਰੂ ਸਾਹਿਬ ਨੇ ਦਿੱਤੀ ਹੈ, ਉਹਨੂੰ ਵੀ ਆਪਾਂ ਕਾਇਮ ਰੱਖਣਾ ਹੈ। ਦੂਜਾ, ਆਪਾਂ ਉਹ ਭਾਂਡੇ ਵਰਤਣੇ ਹਨ ਜਿਹੜੇ ਬਾਅਦ ਵਿੱਚ ਜਦੋਂ ਇਹਨਾਂ ਨੂੰ ਵੇਸਟ ਕਰੀਦਾ ਹੈ ਤੇ ਬਹੁਤੀ ਕੋਈ ਮੁਸ਼ਕਲ ਨਾ ਹੋਵੇ, ਵਾਤਾਵਰਣ ਖਰਾਬ ਨਾ ਹੋਵੇ। ਪਲਾਸਟਿਕ ਦੇ ਭਾਂਡੇ ਵਰਤਣ ਤੋਂ ਆਪਾਂ ਗੁਰੇਜ਼ ਕਰੀਏ ਔਰ ਇਹਦੇ ਨਾਲ ਦੀ ਨਾਲ ਹੀ ਜੋ ਥਰਮਾਕੋਲ ਦੇ ਭਾਂਡੇ ਵਰਤੇ ਜਾਂਦੇ ਨੇ, ਜਿਹਦਾ ਸਰੀਰ ਤੇ ਬੜਾ ਮਾੜਾ ਅਸਰ ਹੁੰਦਾ, ਉਹ ਆਪਾਂ ਨਾ ਵਰਤੀਏ। ਆਪਾਂ ਉਹ ਭਾਂਡੇ ਵਰਤੀਏ ਜਿਵੇਂ ਪੱਤਲਾਂ ਦੇ ਬਣੇ ਹੋਏ ਜਾਂ ਕੋਈ ਹੋਰ ਇਦਾਂ ਦੇ, ਜਾਂ ਆਪਾਂ ਸਟੀਲ ਦੇ ਭਾਂਡੇ ਵਰਤ ਸਕਦੇ ਹਾਂ। ਤੋ ਲੰਗਰਾਂ ਵਾਲੇ ਵੀਰ ਵੀ ਇਸ ਪਾਸੇ ਜ਼ਰੂਰ ਧਿਆਨ ਦੇਣ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ, ਕਿਉਂਕਿ ਖਾਲਸੇ ਦੀ ਜਨਮ ਭੂਮੀ ਹੈ, ਇਹਦਾ ਵਾਤਾਵਰਣ ਖਰਾਬ ਨਾ ਹੋਵੇ, ਕਿਸੇ ਦੀ ਸਿਹਤ ਖਰਾਬ ਨਾ ਹੋਵੇ। ਹੋਲੇ ਮਹੱਲੇ ਤੇ ਪਹੁੰਚ ਕੇ ਆਪਾਂ ਗੁਰੂ ਦੇ ਆਸ਼ੇ ਨੂੰ ਚੇਤੇ ਰੱਖੀਏ, ਇੱਕ ਦੂਜੇ ਦਾ ਸਾਥ ਦਈਏ। ਕੋਈ ਵੀ ਮੰਦ ਭਾਵਨਾ ਵਾਲਾ ਬੰਦਾ ਹੈ, ਉਹ ਤੋਂ ਸੁਚੇਤ ਵੀ ਰਹੀਏ ਔਰ ਉਹਨਾਂ ਦੀ ਪਛਾਣ ਵੀ ਆਪਾਂ ਰੱਖੀਏ। ਪੂਰਨ ਗੁਰੂ ਦੀ ਭੈ ਭਾਵਨੀ ਦੇ ਵਿੱਚ ਆਓ ਆਪਾਂ ਇਸ ਵਾਰੀ ਹੋਲੇ ਮਹੱਲੇ ਨੂੰ ਮਨਾਈਏ ਔਰ ਇੱਥੇ ਆਣ ਕੇ ਜੋ ਗੁਰੂ ਸਾਹਿਬ ਜੀ ਦਾ ਆਸ਼ਾ ਹੈ, ਜੋ ਗੁਰਬਾਣੀ ਦਾ ਆਸ਼ਾ ਹੈ ਕਿ ਗੁਰੂ ਕਾ ਖਾਲਸਾ ਜਿਹੜਾ ਹੈ, ਇਹ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਖਾਲਸੇ ਦੇ ਕਰਤੱਵ ਦੇਖੀਏ, ਪੂਰਨ ਮਰਿਆਦਾ ਦੇ ਮੁਤਾਬਕ ਹੋਲੇ ਮਹੱਲੇ ਨੂੰ ਮਨਾਈਏ। ਤੋ 26 ਫਰਵਰੀ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਪੰਜ ਨਗਾਰਿਆਂ ਤੇ ਚੋਟ ਵਜਾ ਕੇ ਹੋਲੇ ਮਹੱਲੇ ਦੀ ਪ੍ਰਾਰੰਭਤਾ, ਜੋ 4 ਮਾਰਚ ਤੱਕ ਚੱਲੇਗਾ। ਸਿੱਖ ਸੰਗਤਾਂ, ਸਿੱਖ ਨੌਜਵਾਨ, ਸਿੱਖ ਬੀਬੀਆਂ, ਆਪਾਂ ਸਾਰੇ ਵੱਡੀ ਗਿਣਤੀ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਹੁੰਮ ਹੁਮਾ ਕੇ ਹੋਲੇ ਮਹੱਲੇ ਦੇ ਉੱਤੇ ਪਹੁੰਚੀਏ। ਜਾਬਤੇ ਦੇ ਵਿੱਚ ਰਹਿ ਕੇ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਅਤੇ ਬਾਣੇ ਦੇ ਨਾਲ ਜੁੜੀਏ ਜੀ। ਸਮੂਹ ਸੰਗਤ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਆਓ ਸ਼੍ਰੀ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਖਾਲਸੇ ਦੇ ਕੌਮੀ ਤਿਉਹਾਰ ਹੋਲੇ ਮਹੱਲੇ ਨੂੰ ਮਨਾਉਣ ਦੇ ਲਈ ਇਕੱਤਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।